ਦੋਸਤੋ, ਅੱਜ ਫੇਰ ਜਿਹੜੀ ਇੱਕ ਆਪਾਂ ਤੁਹਾਨੂੰ ਬੂਰੀ ਦਿਖਾ ਰਹੇ ਹਾਂ। ਸੁਬਾਹ ਵੀ ਇੱਕ ਬੂਰੀ ਮੱਝ ਦੀ ਵੀਡੀਓ ਪਾਈ ਸੀ ਤੇ ਦੂਜੀ ਇੱਕ ਬੂਰੀ ਆਪਾਂ ਝੋਟੀ ਹੋਰ ਲੈ ਕੇ ਆਏ ਖੜੇ ਆ ਜੀ ਪਿੰਡ ਭੂੰਦੜ। ਬਾਈ ਜਸਵਿੰਦਰ ਦੇ ਘਰੋਂ ਇੱਕ ਆਪਾਂ ਸੋਹਣੇ ਕੱਦ ਕਾਠ ਵਾਲੀ, ਸੋਹਣੀ ਸਿਹਤ ਵਾਲੀ, ਦੂਜੇ ਸੂਏ ਸੂਣ ਵਾਲੀ ਇੱਕ ਝੋਟੀ ਦਿਖਾ ਰਹੇ ਹਾਂ। ਹਜੇ ਕੱਚੀ ਮਿੱਤਰੋ ਕਾਫੀ ਦਿਨਾਂ ਦੀ ਹੈ ਤੇ ਸਿੰਗਾਂ ਦੀ ਸ਼ੇਪ ਵੀ ਸੋਹਣੀ ਆ, ਥਣ ਲੇਵੇ ਦੀ ਪੂਰੀ ਸਾਫ ਆ। ਮੇਰਾ ਅੰਦਾਜ਼ਾ ਵੀ ਘੱਟੋ ਘੱਟ ਇਹ ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਇੱਕ ਫੇਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਸਾਰੀ ਜਾਣਕਾਰੀ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਆਪਣਾ ਜਿਹੜਾ ਇਹ ਘਰ ਹੈ ਪਿੰਡ ਦੇ ਕਿੱਥੇ ਜੇ ਘਰ ਹੈ?
ਇਹ ਪਿੰਡ ਦੇ ਵਿਚਾਲੇ ਜੀ, ਮਹਿਲਾ ਮੰਡਲ ਦੇ ਕੋਲ।
ਮਤਲਬ ਵੀ ਆ ਗੁਰਦੁਆਰਾ ਵੀ ਕੋਲੇ ਹੈ ਹਨਾ,
ਹਾਂ, ਗੁਰੂ ਘਰ ਵੀ ਕੋਲ ਆ, ਮਹਿਲਾ ਮੰਡਲ ਦੇ ਕੋਲ ਆ ਜੀ।
ਮਹਿਲਾ ਮੰਡਲ ਦੇ।
ਹਾਂਜੀ।
ਠੀਕ ਹੈ। ਇਹ ਸੂਣੀ ਪੂਰੀ ਦੂਜੇ ਸੂਏ ਸੂਣੀ ਹੈ?
ਹਾਂ, ਦੂਜੇ ਸੂਏ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਪੰਜ ਚਾਰ ਦਿਨ ਲਓ ਜੀ ਬਸ।
ਪੰਜ ਚਾਰ ਦਾ ਕੱਢ ਦੂ ਇਸ ਵਾਰ ਦੁੱਧ ਦਸ ਗਿਆਰਾਂ ਕਿੱਲੋ?
ਹਾਂਜੀ। ਹਾਂ, ਪਿਛਲੇ ਪਹਿਲੇ ਸੂਏ ਅੱਠ ਲੀਟਰ ਦੁੱਧ ਹੈ ਜੀ ਇਹਦਾ।
ਅੱਠ ਲੀਟਰ।
ਹਾਂਜੀ।
ਠੀਕ ਹੈ। ਮੰਨ ਲਾ ਵੀ ਅੰਦਾਜ਼ਾ ਵੀ ਦਸ ਗਿਆਰਾਂ ਕਰ ਸਕਦੀ ਆ ਜਿਹੜੇ ਹਿਸਾਬ ਨਾਲ ਤਿਆਰੀ ਹੈ ਹਨਾ।
ਹਾਂਜੀ ਹਾਂਜੀ, ਕਰ ਦਿਓ ਜੀ। ਹਾਂਜੀ ਹਾਂਜੀ ਹਾਂਜੀ।
ਮੁੱਲ ਇਹਦਾ ਫਿਰ ਆਪਾਂ ਕੀ ਕਰਤਾ?
ਮੁੱਲ ਇਹਦਾ ਇੱਕ ਪੈਂਤੀ ਜੀ।
ਤੇ ਫੋਨ ਨੰਬਰ ਆਪਣਾ
ਫੋਨ ਨੰਬਰ ਬਾਹਠ ਅੱਠ ਸੌ ਤੀਹ ਚੁਤਾਲੀ ਸੱਤ ਸੌ ਦੋ।
ਬਾਹਠ ਅੱਠ ਤੀਹ ਚੁਤਾਲੀ ਸੱਤ ਸੌ ਦੋ।
ਹਾਂਜੀ।
ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਤੀਜੇ ਸੂਏ ਮਿੱਤਰੋ, ਆ ਦੂਜੇ ਸੂਏ ਸੂਣੀ ਹੈ, ਸੋਹਣੇ ਕੱਦ ਕਾਠ ਵਾਲੀ ਆ ਤੇ ਸਿਹਤ ਪੱਖੋਂ ਚੰਗੀ ਸੰਭੀ ਵੀ ਹੈ। ਤੇ ਦੁੱਧ ਮੇਰਾ ਅੰਦਾਜ਼ਾ ਵੀ ਬਾਈ ਕਹਿੰਦਾ ਵੀ ਪਹਿਲੇ ਸੂਏ ਨੋਰਮਲ ਸੇਵਾ ਦੇ ਨਾਲ ਅੱਠ ਕਿੱਲੋ ਕੱਢਿਆ, ਕੋਈ ਦਸ ਨਹੀਂ ਕਹਿੰਦੇ, ਕੋਈ ਬਾਰਾਂ ਨਹੀਂ, ਪਰ ਜਿਹੜੇ ਹਿਸਾਬ ਨਾਲ ਇੱਧਰ ਤੋਰ ਦਿਓ, ਜਿਹੜੇ ਹਿਸਾਬ ਨਾਲ ਇੱਥੇ ਮਿੱਤਰੋ ਤਿਆਰੀ ਦੇ ਵਿੱਚ ਹੈ ਤੇ ਦੁੱਧ ਦਸ ਗਿਆਰਾਂ ਕਿੱਲੋ ਕੱਢ ਸਕਦੀ ਹੈ। ਲੰਮਾ ਤੋਰ ਦੇ ਗੇਟ ਤਾਈਂ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਚੰਗੀ ਸੰਭੀ ਵੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੇ ਠੀਕ ਹੈ। ਇਹਦੇ ਨਾਰਮਲੀ ਲੱਗਿਆ ਵਾ?
ਨਾਰਮਲ ਹੀ ਲੱਗਿਆ ਹੋਇਆ ਜੀ।
ਓਕੇ, ਧੰਨਵਾਦ ਜੀ।
ਆਪ ਦਾ ਰਵਾ ਜੀ ਆਪਣਾ।
ਹਾਂ, ਇਹਦੀ ਮਾਂ ਵੀ ਦਿਖਾ ਦਈਏ ਆਪਾਂ ਹਨਾ।
ਹਾਂ, ਇਹਦੀ ਮਾਂ ਦਿਖਾ ਦਿਓ ਜੀ, ਆਪ ਦਾ ਰਵਾ ਜੀ ਆਪਣੇ ਕੋਲੇ।
ਤੇ ਬਾਈ ਕਹਿੰਦਾ ਵੀ ਆਪਦਾ ਰਵਾ। ਇਹਦੀ ਮਾਂ ਬਾਈ ਕਹਿੰਦਾ ਵੀ ਕਿੰਨੇ ਸੂਏ ਸੂਪੀ?
ਪੰਦਰਵੇਂ ਸੂਏ ਹੋਣਾ ਜੀ।
ਪੰਦਰਵੇਂ ਸੂਏ।
ਹਾਂਜੀ।
ਕਿੰਨਾ ਕੁ ਦੁੱਧ ਕੱਢਦੀ ਰਹੀ ਹੈ ਇਹ?
ਇਹ ਬਾਰਾਂ ਕਿਲੋ ਚੌਦਾਂ ਕਿਲੋ ਇੱਥੇ ਕੱਢਦੀ ਹੈ ਜੀ।
ਠੀਕ ਹੈ।
ਹਾਂ,
ਇਹਦੀ ਜਿਹੜੀ ਸਰੀਰ ਦੀ ਕੁਦਰਤੀ ਮਿੱਤਰੋ ਬਣਤਰ ਦੇਖ ਸਕਦੇ ਹੋ ਤੇ ਢੂਹੀ ਲੇਦੀ ਵਾਲੀ ਦੀ ਹੈ। ਕਈ ਪਸ਼ੂਆਂ ਦੀ ਜਿਹੜੀ ਢੂਹੀ ਚੱਕਵੀਂ ਵੀ ਹੁੰਦੀ ਹੈ, ਕਈਆਂ ਦੀ ਲੇਦੀ ਵੀ ਹੁੰਦੀ ਹੈ। ਇਹਦਾ ਮਿੱਤਰੋ ਵੈਸੇ ਦਿਖਾਈ ਹੈ, ਇਸ ਮਾਂ ਦੀ ਉਹ ਧੀ ਹੈ। ਇਹਨੇ ਬਾਰਾਂ ਲੀਟਰ, ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ ਪੰਦਰਵੇਂ ਸੂਏ। ਪੰਦਰਵੇਂ ਸੂਏ ਹੁਣ ਸੂਣਾ ਕ ਪੰਦਰਵੇਂ ਸੂਏ ਸੂਣਾ।
ਸੋਨਾ ਜੀ ਪੰਦਰਵੇਂ ਸੂਏ ਨੇ। ਹਾਂਜੀ।
ਇਹ ਮੰਨ ਲਾ ਤੁਹਾਡੀ ਘਰ ਦੀ ਸੀ ਆਪ?
ਘਰ ਦੀ ਆਪਦੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਇਹਦੀਆਂ ਫਿਰ ਕਿੰਨੀਆਂ ਕੁ ਕੱਟੀਆਂ ਕੁੱਟੀਆਂ ਵੇਚਤੀਆਂ?
ਇਹਦੀਆਂ ਕੱਟੀਆਂ ਮੰਨ ਲਓ ਜੀ ਕੁਛ ਰਿਸ਼ਤੇਦਾਰਾਂ ਨੂੰ ਦੇ ਦਿਆਂ, ਕੁਛ ਵੇਚਦੇ।
ਠੀਕ ਹੈ।
ਇੱਕ ਮੰਨ ਲਓ ਆਏ ਕਰੀਏ ਕੱਟਾ ਦਿੰਦੀ ਹੈ, ਕਰੀਏ ਕੱਟੀ ਦਿੰਦੀ ਹੈ।
ਮੰਨ ਲੈ ਵੀ ਘੱਟੋ ਘੱਟ ਇਹਨੇ ਪੰਜ ਚਾਰ ਕੱਟੀਆਂ ਤਾਂ ਦਿੱਤੀਆਂ ਹੀ ਆ।
ਪੰਜ ਚਾਰ ਕੱਟੀਆਂ ਤਾਂ ਆਪਦੇ ਕੋਲੇ ਹੀ, ਸਾਡੇ ਕੋਲੇ ਜੀ।
ਹਾਂ ਹਾਂ ਹਾਂ, ਹੈਗੀਆਂ ਜੀ, ਵੇਚੀਆਂ ਪੰਜ ਚਾਰ ਤਾਂ।
ਪੰਜ ਚਾਰ ਤਾਂ ਆਪਦੇ ਕੋਲੇ ਆ ਸਾਡੇ ਕੋਲੇ।
ਠੀਕ ਹੈ।
ਦੋ ਭੈਣ ਕੋਲੇ ਨੇ, ਇੱਕ ਇਹ ਆ ਗਈ, ਇੱਕ ਹੁਣ ਭੈਣ ਕੋਲੇ, ਛੋਟੀ ਭੈਣ ਕੋਲੇ ਛੱਡੀ ਵੀ ਆ।
ਹਾਂ, ਠੀਕ ਹੈ।
ਹਾਂਜੀ
ਤੇ ਵਧੀਆ ਨਿਕਲਦੀਆਂ ਇਹਦੀਆਂ ਧੀਆਂ ਮੰਨ ਲਾ?
ਹਾਂਜੀ ਹਾਂਜੀ, ਪੂਰੇ ਵਧੀਆ ਜੀ।
ਠੀਕ ਹੈ,
ਹਾਂਜੀ।
ਕੋਈ ਸਾਡਾ ਪਸ਼ੂ ਆਏ ਨਹੀਂ ਮਿਲੂਗਾ ਜੀ ਤੁਹਾਨੂੰ, ਕੱਚ ਵੀ ਖੋਰ ਨਹੀਂ ਮਿਲੂਗਾ, ਕੋਈ ਆਏ ਨਹੀਂ ਮਿਲੂਗਾ ਵੀ ਆਹ ਮਿਲਦਾ ਨਹੀਂ ਜਾਂ ਨਾ, ਇਹ ਗੱਲ ਨਹੀਂ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਵੈਸੀ ਦਿਖਾਈ ਆ ਪਹਿਲਾਂ ਚੌਥੇ ਸੂਏ ਨੂੰ, ਬਾਅਦ ਦੇ ਵਿੱਚ ਕਹਿੰਦਾ ਵੀ ਬੁੜੀ ਹੋ ਗਈ ਆ, ਪੰਦਰਵੇਂ ਸੂਏ ਇਹਨੇ ਸੂਣਾ। ਇਹਨੂੰ ਮੰਨ ਲਾ ਵੀ ਵੇਚਣ ਦੀ ਕਿਤੇ ਬਣਾਈ ਨਹੀਂ ਸਕੀਮ ਹੈ?
ਨਹੀਂ ਵੇਚਦਾ, ਇਹਨੂੰ ਘਰੇ ਰੱਖੂੰਗਾ ਜੀ, ਇਹਨੂੰ ਨਹੀਂ ਵੇਚਦਾ, ਘਰੇ ਰੱਖੋ ਜੀ ਇਹਨੂੰ ਤਾਂ ਬਸ, ਇਹਨੂੰ ਘਰੇ ਰੱਖਣਾ, ਵੇਚਣੀ ਨਹੀਂ।
ਹੁਣ ਮੰਨ ਲਾ ਵੀ ਇੱਕ ਦੋ ਸੂਏ ਸਵਾਉਣੀ ਹੈ ਕਿ ਹਜੇ?
ਬਸ ਬਸ ਇੱਕ ਅੱਧਾ ਸੂਆ ਸਵਾ ਲਾਂਗੇ ਜਿਹਦਾ ਕਰਿਆ ਜੀ, ਨਹੀਂ ਬਸ ਇਹਨੂੰ ਹੀ ਰੱਖ ਲਾਂਗੇ, ਸਵਾਉਂਦੇ ਨਹੀਂ ਜੀ ਦੁਬਾਰਾ।
ਠੀਕ ਹੈ, ਬਹੁਤ ਵਾਧਾ ਕੀਤਾ।
ਹਾਂਜੀ, ਬਹੁਤ ਜ਼ਿਆਦਾ ਵਾਧਾ ਕੀਤਾ।
ਚਲੋ, ਸੋ ਬਹੁਤ ਵਧੀਆ ਬਾਈ ਦੀ ਸੋਚ ਹੈ।
ਹਾਂਜੀ।
ਤੇ ਨਹੀਂ ਤਾਂ ਮਿੱਤਰੋ ਜਦੋਂ ਦੁੱਧੋਂ ਹਟ ਜਾਂਦਾ ਪਸ਼ੂ, ਕੋਈ ਫਰਾਕ ਹੋ ਜਾਂਦਾ, ਅਗਲਾ ਕੱਟਿਆਂ ਨੂੰ ਫੜਾਉਂਦਾ, ਪਰ ਬਾਈ ਕਹਿੰਦਾ ਵੀ ਇਹਨੇ ਇੰਨੇ ਸੂਏ ਸੂਈ ਹੈ ਤੇ ਇਹਨੂੰ ਕਹਿੰਦਾ ਬਾਈ ਕਹਿੰਦਾ ਵੀ ਵੇਚਦੇ ਨਹੀਂ, ਤੇ ਭਾਵੇਂ ਸੂਏ ਭਾਵੇਂ ਨਾ ਸੂਏ।
ਹਾਂ।
ਹੁਣ ਕਿੰਨੇ ਮਹੀਨੇ ਦੀ ਗੱਭਣ ਹੋ ਗਈ?
ਇਹਦੇ 'ਚ ਮਹੀਨਾ ਚ ਰਹਿ ਗਿਆ, ਇੱਕ ਮਹੀਨਾ ਰਹਿ ਗਿਆ ਜੀ।
ਮਹੀਨਾ ਰਹਿ ਗਿਆ। ਓਕੇ, ਧੰਨਵਾਦ।
ਹਾਂਜੀ।
ਆਇਆ।